ਰੈੜੀ। ਇਹ ਵੱਖਰੀ ਗੱਲ ਹੈ ਕਿ ਇੱਕ ਦੋ ਪੋਠੋਹਾਰੀ ਪਿਛੋਕੜ ਦੇ ਪ੍ਰਸਿੱਧ ਲਿਖਾਰੀ ਇਸ ਪੈਮਾਨੇ ਉੱਤੇ ਪੂਰੀ ਤਰ੍ਹਾਂ ਨਹੀਂ ਉਤਰ ਸਕੇ ਡੰਡੀ। ਇਸ ਨੂੰ ਕਿਸੇ ਹੱਦ ਤੱਕ ਦੋਸ਼ ਵੀ ਕਿਹਾ ਜਾ ਸਕਦਾ ਹੈ ਡੰਡੀ। ਦੋਸ਼ ਇਸ ਕਾਰਨ ਨਹੀਂ ਕਿ ਉਪਬੋਲੀ ਦੇ ਸ਼ਬਦਾਂ ਦੀ ਵਰਤੋਂ ਹੋਈ ਹੈ, ਸ਼ਬਦਾਂ ਦੀ ਬਹੁਲਤਾ ਕਰਕੇ ਸਿਰਫ਼ ਡੰਡੀ। ਉਪਭਾਸ਼ਾਵਾਂ ਦੇ ਸ਼ਬਦਾਂ ਦੀ ਵਰਤੋਂ ਗਾਹੇ-ਬਗਾਹੇ ਬਹੁਤ ਜ਼ਰੂਰੀ ਹੈ, ਨਹੀਂ ਤਾਂ ਉਹ ਸ਼ਬਦ ਆਪਣੀ ਹੀ ਉਪਭਾਸ਼ਾ ਦੀ ਵਲਗਣ ਵਿੱਚ ਸਿਸਕਦੇ ਹੋਏ ਲੁਪਤ ਹੋ ਜਾਣਗੇ ਡੰਡੀ। ਉਪਭਾਸ਼ਾਵਾਂ ਦੀ ਸ਼ਬਦਾਵਲੀ ਸਾਡੀ ਆਪਣੀ ਭਾਸ਼ਾ ਦਾ ਬਹੁਮੁੱਲਾ ਖ਼ਜ਼ਾਨਾ ਹੈ ਡੰਡੀ। ਇਸ ਵੇਲੇ ਸਾਹਿਤਕ ਖੇਤਰ ਵਿੱਚ ਮਲਵਈ ਲਿਖਾਰੀਆਂ ਦਾ ਬੋਲਬਾਲਾ ਹੈ ਡੰਡੀ। ਹੋਣਾ ਵੀ ਚਾਹੀਦਾ ਹੈ, ਖੇਤਰ ਵੱਡਾ ਹੈ ਡੰਡੀ। ਪਰ ਉਹਨਾਂ ਦੀਆਂ ਲਿਖਤਾਂ ਵਿੱਚ ਉਪਭਾਸ਼ਾ ਦਾ ਇੰਨਾ ਭਾਰੂ ਹੋ ਜਾਣਾ ਕਿ ਲਹਿੰਦੇ ਵਾਲਿਆਂ ਨੂੰ ਸਮਝਣ ਵਿੱਚ ਮੁਸ਼ਕਲ ਪੇਸ਼ ਆਵੇ ਤਾਂ ਇਹ ਕੋਈ ਚੰਗੀ ਇਲਾਮਤ ਨਹੀਂ ਡੰਡੀ। ਇਹ ਪ੍ਰੀਤ ਕੋਈ ਇੰਨੀ ਪੁਰਾਣੀ ਨਹੀਂ, ਕੋਈ ਚਾਰ ਕੁ ਦਹਾਕਿਆਂ ਤੋਂ ਸ਼ੁਰੂ ਹੋਈ ਹੈ ਡੰਡੀ। ਇਸ ਸੰਦਰਭ ਵਿੱਚ ਕਹਿਣਾ ਬਣਦਾ ਹੈ ਕਿ ਪੰਜਾਬ ਤੋਂ ਬਾਹਰ ਦੀਆਂ ਕਈ ਯੂਨੀਵਰਸਿਟੀਆਂ ਵਾਰ-ਵਾਰ ਸੋਚਣ ਨੂੰ ਮਜਬੂਰ ਹੁੰਦੀਆਂ ਹਨ ਕਿ ਫਲਾਣਾ ਨਾਵਲ, ਜੋ ਕਿ ਬਹੁਤ ਹੀ ਪ੍ਰਸਿੱਧ ਵਿਦਵਾਨ ਦਾ ਲਿਖਿਆ ਹੋਇਆ ਨਾਵਲ ਹੈ, ਜੋ ਬਹੁਤ ਹੀ ਸਲਾਹਿਆ ਵੀ ਗਿਆ, ਪੜ੍ਹਿਆ ਵੀ ਗਿਆ ਹੈ ਅਤੇ ਅਕਾਦਮੀ ਦਾ ਅਵਾਰਡ ਅਤੇ ਕਈ ਹੋਰ ਉੱਚ ਪਾਏ ਦੇ ਅਵਾਰਡਾਂ ਨਾਲ ਨਿਵਾਜਿਆ ਵੀ ਜਾ ਚੁੱਕਾ, ਨੂੰ ਸਿਲੇਬਸ ਵਿੱਚ ਲਾਇਆ ਜਾਏ ਕਿ ਨਾ? ਪ੍ਰਸ਼ਨ ਚਿੰਨ੍ਹ। ਰੈੜੀ। ਉਹਨਾਂ ਦਾ ਕਹਿਣਾ ਹੈ ਕਿ ਕਈ ਸ਼ਬਦ ਅਤੇ ਕਈ ਮੁਹਾਵਰੇ ਅਤੇ ਕਹਾਵਤਾਂ ਐਸੀਆਂ ਹਨ ਜੋ ਉਹਨਾਂ ਦੇ ਸਿਰ ਉੱਤੋਂ ਲੰਘ ਜਾਂਦੀਆਂ ਹਨ ਡੰਡੀ। ਵੱਡੀ ਸਮੱਸਿਆ ਇਹ ਹੈ ਕਿ ਉਹਨਾਂ ਕੋਲ ਕੋਈ ਐਸੀ ਡਿਕਸ਼ਨਰੀ ਜਾਂ ਸ਼ਬਦਕੋਸ਼ ਵੀ ਨਹੀਂ ਜਿਸ ਦੇ ਹਵਾਲੇ ਨਾਲ ਕੁਝ ਸਮਝ ਸਕਣ ਡੰਡੀ।
ਇਹ ਇੱਕ ਬਹੁਤ ਹੀ ਚਿੰਤਾਜਨਕ ਸੰਕੇਤ ਹੈ, ਜਿਸ ਉੱਤੇ ਗੰਭੀਰਤਾ ਨਾਲ ਵਿਚਾਰ ਕਰਨ ਦੀ ਲੋੜ ਹੈ ਡੰਡੀ। ਕਈਆਂ ਦਾ ਇਹ ਵੀ ਤਰਕ ਹੈ ਕਿ ਪਹਿਲਾਂ ਦੀ ਗੱਲ ਹੋਰ ਸੀ, ਹੁਣ ਤਾਂ ਪੰਜਾਬ ਦਾ ਬਹੁਤਾ ਹਿੱਸਾ ਮਲਵਈ ਹੀ ਬੋਲਦਾ ਹੈ ਅਤੇ ਮਲਵਈ ਨੂੰ ਹੀ ਪੰਜਾਬੀ ਦੀ ਸਟੈਂਡਰਡ ਭਾਸ਼ਾ ਮੰਨ ਲੈਣਾ ਚਾਹੀਦਾ ਹੈ ਡੰਡੀ। ਧਿਆਨ ਦੇਣ ਦੀ ਲੋੜ ਹੈ ਕਿ ਪੰਜਾਬ ਦੇ ਖਿੱਤੇ ਦੀ ਸਿਆਸੀ ਵੰਡ ਹੋਈ ਸੀ, ਨਾ ਕਿ ਪੰਜਾਬੀ ਬੋਲੀ ਦੀ ਡੰਡੀ। ਉੱਧਰ ਵਾਲੇ ਵਾਰਿਸ ਸ਼ਾਹ ਦੀ ਹੀਰ ਗਾ ਕੇ ਸਾਡੇ ਵਾਂਗ ਹੀ ਝੂਮ ਉੱਠਦੇ ਹਨ ਅਤੇ ਮਾਣ ਵਾਲੀ ਗੱਲ ਹੈ ਕਿ ਬੋਲੀ ਵੀ ਉਹ ਬਾਬਾ ਫ਼ਰੀਦ ਦੀ ਬੋਲਦੇ ਹਨ, ਜੋ ਅੱਜ ਤੋਂ ਨੌਂ ਸੌ ਸਾਲ ਪਹਿਲਾਂ ਵੀ ਬੋਲੀ ਜਾਂਦੀ ਸੀ, ਸ਼ਾਇਦ ਇਸ ਤੋਂ ਇੱਕ ਦੋ ਸਦੀਆਂ ਪਹਿਲਾਂ ਵੀ ਡੰਡੀ। ਇਹ ਅੰਮ੍ਰਿਤਸਰ ਅਤੇ ਲਾਹੌਰ ਦੀ ਬੋਲੀ ਦੋਹਾਂ ਖਿੱਤਿਆਂ ਲਈ ਪੁਲ ਬਣ ਕੇ ਸਾਬਤ ਹੋਈ ਹੈ ਡੰਡੀ। ਭਾਵੇਂ ਇਸ ਬੋਲੀ ਦੇ ਬੋਲਣ ਵਾਲਿਆਂ ਦੀ ਵਸੋਂ ਲਹਿੰਦੇ ਪੰਜਾਬ ਵਿੱਚ ਵੀ ਘੱਟ ਹੈ ਅਤੇ ਚੜ੍ਹਦੇ ਪੰਜਾਬ ਵਿੱਚ ਵੀ ਡੰਡੀ। ਚੜ੍ਹਦੇ ਪੰਜਾਬ ਵਿੱਚ ਮਲਵਈ ਦਾ ਗ਼ਲਬਾ ਹੈ ਅਤੇ ਲਹਿੰਦੇ ਪੰਜਾਬ ਵਿੱਚ।